ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਇਸ ਟਾਈਮ ਕੁਦਰਤੀ ਆਫਤਾਂ ਦੀ, ਹੜ੍ਹਾਂ ਦੀ ਮਾਰ ਦੇ ਵਿੱਚ ਹੈ ਔਰ ਅੱਜ ਪੰਜਾਬ ਦਾ ਹਰ ਇੱਕ ਉਹ ਸ਼ਖਸੀਅਤ ਜੋ ਪੰਜਾਬ ਨੂੰ ਪਿਆਰ ਕਰਦੇ ਨੇ, ਉਹ ਪੰਜਾਬ ਦੇ ਲੋਕਾਂ ਦੀ ਲਈ ਫਿਕਰਮੰਦ ਹਨ। ਉਹ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਵਾਹਿਗੁਰੂ ਜੀ ਮਿਹਰ ਕਰਨ ਔਰ ਅਸੀਂ ਇਹਨਾਂ ਹਾਲਾਤਾਂ 'ਚ ਨਿਕਲੀਏ। ਪਰ ਦੂਜੇ ਪਾਸੇ ਰਾਜਨੀਤਿਕ ਪਾਰਟੀਆਂ ਇਹਦੇ ਤੇ ਸਿਰਫ ਔਰ ਸਿਰਫ ਰਾਜਨੀਤੀ ਕਰ ਰਹੀਆਂ। ਪਰਸੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਫਿਰੋਜ਼ਪੁਰ ਆਏ ਔਰ ਉਹਨਾਂ ਨੇ ਹੜ੍ਹ ਪੀੜਤਾਂ ਦੀ ਸਾਰ ਲਈ। ਮੈਂ ਉਹਨਾਂ ਦੇ ਨਾਲ ਸੀਗਾ, ਮੇਰੇ ਨਾਲ ਸਾਥੀ ਵਿਧਾਇਕ ਰਣਬੀਰ ਸਿੰਘ ਭੁੱਲਰ ਸਾਹਿਬ ਵੀ ਨਾਲ ਸੀਗੇ। ਅਸੀਂ ਕਿਸ਼ਤੀਆਂ ਰਾਹੀਂ ਲੋਕਾਂ ਦੇ ਘਰਾਂ ਤੱਕ ਵੀ ਗਏ ਹਾਂ, ਉਹਨਾਂ ਦਾ ਹਾਲ ਚਾਲ ਵੀ ਪੁੱਛਿਆ। ਬੜਾ ਦੁੱਖ ਹੋਇਆ ਸੋਸ਼ਲ ਮੀਡੀਆ ਤੇ ਔਰ ਕਈ ਚੈਨਲਾਂ ਦੇ ਉੱਤੇ, ਜਿਹੜੇ ਯੂਟਿਊਬਰ ਚੈਨਲ ਨੇ, ਉਹਨਾਂ ਨੇ ਚਲਾਇਆ ਕਿ ਇਹ ਸਭ ਡਰਾਮੇਬਾਜ਼ੀ ਹੋਈ, ਕਿਉਂਕਿ ਜਿਹੜੀ ਬੀਬੀ ਮਾਨਯੋਗ ਸੀਐਮ ਸਾਹਿਬ ਨੂੰ ਮਿਲੀ ਔਰ ਉਹਨੇ ਹੜ੍ਹ ਪੀੜਿਤ ਜਿਹੜੇ ਲੋਕ ਸੀ ਉਹਨਾਂ ਦੀ ਜਿਹੜੇ ਹਾਲ ਸੀਐਮ ਸਾਹਿਬ ਦੇ ਸਾਹਮਣੇ ਰੱਖੇ, ਉਹਨਾਂ ਦੇ ਹਾਲਾਤਾਂ ਦੀ ਜਿਹੜੀ ਗੱਲ ਸੀਐਮ ਸਾਹਿਬ ਨਾਲ ਕੀਤੀ, ਉਹ ਗੱਲ ਕਰਦੇ ਕਰਦੇ ਭਾਵੁਕ ਹੋ ਗਈ ਔਰ ਜਿਹਨੂੰ ਵੇਖ ਕੇ ਮਾਨਯੋਗ ਸੀਐਮ ਸਾਹਿਬ ਵੀ ਅੱਖਾਂ 'ਚ ਪਾਣੀ ਆ ਗਿਆ। ਇਹ ਜਿਹੜੀ ਬੀਬੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਜ਼ਿਆਦਾ ਥੋੜਾ ਦੱਸਣਾ ਚਾਹੂੰਗਾ ਕਿ ਇਹ ਬੀਬੀ, ਇਹਦੇ 'ਚ ਕੋਈ ਸ਼ੱਕ ਨਹੀਂ, ਆਮ ਆਦਮੀ ਪਾਰਟੀ ਹਲਕਾ ਫਿਰੋਜ਼ਪੁਰ ਸ਼ਹਿਰੀ ਤੋਂ ਇਹ ਸਾਡੀ ਮਹਿਲਾ ਵਿੰਗ ਦੀ ਹਲਕਾ ਕੋਆਰਡੀਨੇਟਰ ਔਰ ਇਹਨਾਂ ਦੇ ਜਿਹੜੇ ਪਤੀ ਨੇ ਸਰਦਾਰ ਸ਼ੁਬੇਗ ਸਿੰਘ, ਉਹ ਸਾਬਕਾ ਫੌਜੀ ਨੇ ਔਰ ਮੁਲਾਜ਼ਮ ਵਿੰਗ ਦੇ ਇਹ ਵੀ ਜ਼ਿਲ੍ਹਾ ਦੇ ਪ੍ਰਧਾਨ ਰਹੇ ਨੇ। ਮੈਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੂੰ, ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਔਰ ਜਿੰਨੇ ਵੀ ਵਿਰੋਧੀ ਪਾਰਟੀ ਅਕਾਲੀ ਦਲ ਦੇ ਜਾਂ ਜਿਹੜੇ ਵੀ ਪੰਜਾਬ ਦੇ ਵਿਰੋਧ ਦੇ ਵਿੱਚ ਬੋਲ ਰਹੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੂੰਗਾ ਕਿ ਕੀ ਤੁਹਾਨੂੰ ਇਹ ਸਾਰਾ ਚੀਜ਼ ਡਰਾਮੇਬਾਜ਼ੀ ਲੱਗ ਰਹੀ ਹੈ? ਇੱਕ ਔਰਤ ਆਪਣੇ ਭਾਈਚਾਰੇ ਦਾ, ਇਹ ਜਿਹੜੀ ਮਨਜੀਤ ਕੌਰ ਹੈ, ਇਹ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਹੈ, ਆਪਣੇ ਰਾਏ ਸਿੱਖ ਬਰਾਦਰੀ ਦੀ ਜੇ ਗੱਲ ਕਰ ਰਹੀ ਹੈ ਮਾਨਯੋਗ ਸੀਐਮ ਸਾਹਿਬ ਦੇ ਸਾਹਮਣੇ ਔਰ ਗੱਲ ਕਰਦੇ ਕਰਦੇ ਭਾਵੁਕ ਹੋ ਗਈ, ਕੀ ਇਹ ਗਲਤ ਹੈ? ਕੀ ਇਹ ਤੁਹਾਨੂੰ ਡਰਾਮੇ ਡਰਾਮਾ ਨਜ਼ਰ ਆ ਰਿਹਾ? ਤੁਸੀਂ ਕਦੇ ਆਏ ਹੋ ਇੱਥੇ? ਫਿਰੋਜ਼ਪੁਰ ਦਰਿਆਈ ਕੰਢੇ ਦੇ ਨਾਲ ਜਿੰਨੀ ਵੀ ਉੱਥੇ ਆਬਾਦੀ ਬੈਠੀ ਹੈ, ਉਹਦੇ ਵਿੱਚ ਕਰੀਬ ਕਰੀਬ ਨੱਬੇ ਪਰਸੈਂਟ ਤੋਂ ਜ਼ਿਆਦਾ ਜਿਹੜੇ ਲੋਕ ਨੇ ਉਹ ਰਾਏ ਸਿੱਖ ਸਮਾਜ ਦੇ ਬੈਠੇ ਨੇ। ਅੱਜ ਇਸ ਔਰਤ ਦਾ, ਜਿਹੜੀ ਸਾਡੀ ਭੈਣ ਸਤਿਕਾਰਯੋਗ ਮਨਜੀਤ ਕੌਰ ਹੈ, ਇਹਦਾ ਮਜ਼ਾਕ ਬਣਾ ਕੇ ਰੱਖਤਾ ਤੁਸੀਂ ਸਾਰਿਆਂ ਨੇ। ਕੀ ਰਾਏ ਸਿੱਖ ਸਮਾਜ ਦੀਆਂ ਔਰਤਾਂ ਕੰਨਾਂ 'ਚ ਟੋਪਸ ਨਹੀਂ ਪਾ ਸਕਦੀ? ਕੀ ਰਾਏ ਸਿੱਖ ਸਮਾਜ ਦੀਆਂ ਔਰਤਾਂ ਵਾਲਾਂ ਦੇ ਵਿੱਚ ਕਲਿੱਪ ਨਹੀਂ ਲਗਾ ਸਕਦੀ? ਕੀ ਰਾਏ ਸਿੱਖ ਸਮਾਜ ਦੀਆਂ ਔਰਤਾਂ ਸੂਟ ਨਹੀਂ ਪਾ ਸਕਦੀ? ਇੱਕ ਘਟੀਆ ਰਾਜਨੀਤੀ ਔਰ ਘਟੀਆ ਮਾਨਸਿਕਤਾ ਦਾ ਤੁਸੀਂ ਸਾਰਿਆਂ ਨੇ ਆਪਣਾ ਆਪਣੇ ਆਪ ਨੂੰ ਸਾਬਤ ਕੀਤਾ ਕਿ ਤੁਸੀਂ ਕਿੰਨੀ ਘਟੀਆ ਸੋਚ ਰੱਖਦੇ ਹੋ। ਮੈਂ ਰਾਏ ਸਿੱਖ ਸਮਾਜ ਦੇ ਸਾਰੇ ਹੀ ਭਾਈਚਾਰੇ ਨੂੰ ਔਰ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਨੇ ਮਨਜੀਤ ਕੌਰ ਦਾ ਮਜ਼ਾਕ ਨਹੀਂ ਉਡਾਇਆ, ਇਹ ਰਾਏ ਸਿੱਖ ਸਮਾਜ ਦੀਆਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਦਾ ਮਜ਼ਾਕ ਉਡਾਇਆ। ਮੈਂ ਅਕਾਲੀ ਦਲ, ਕਾਂਗਰਸ ਔਰ ਜਿੰਨੇ ਵੀ ਵਿਰੋਧ ਦੇ ਵਿੱਚ ਬੋਲ ਰਹੇ ਨੇ, ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੋ। ਇਹ ਬਰਾਦਰੀ ਦੀ, ਇਹ ਲੋਕਾਂ ਦੀਆਂ ਭਾਵਨਾਵਾਂ ਸੀ। ਜਦੋਂ ਗੱਲ ਕਰਦੇ ਕਰਦੇ ਮਨਜੀਤ ਕੌਰ ਭਾਵੁਕ ਹੋ ਗਈ। ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਪਾਣੀ ਆਇਆ ਸੀ ਤਾਂ ਇਹ ਇੱਥੋਂ ਉੱਜੜ ਕੇ ਫਿਰੋਜ਼ਪੁਰ ਸ਼ਹਿਰ ਆਏ ਸੀ, ਪਰ ਇਹਨਾਂ ਦੀਆਂ ਜਿਹੜੀ ਜ਼ਮੀਨ ਹੈ ਉਹ ਅੱਜ ਵੀ ਉੱਥੇ ਹੀ ਉਸੇ ਏਰੀਏ ਦੇ ਵਿੱਚ ਹੈ ਜਿਸ ਏਰੀਏ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਪੂਰੀ ਬਾ- ਅਹ ਜਿਹੜੀ ਹੈਗੀ ਹੈ ਬਾਰਡਰ ਪੱਟੀ ਦੀ ਸਾਰ ਲੈਣ ਵਾਸਤੇ ਆਏ ਸੀ। ਬਹੁਤ ਦੁੱਖ ਹੁੰਦਾ ਹੈ ਕਿ ਜੇ ਤੁਸੀਂ ਕਰ ਨਹੀਂ ਕੁਝ ਸਕਦੇ ਤਾਂ ਘੱਟੋ ਘੱਟ ਤੁਸੀਂ ਦੋ ਸ਼ਬਦ ਹਮਦਰਦੀ ਦੇ ਤਾਂ ਲੋਕਾਂ ਨਾਲ ਬੋਲੋ। ਔਰ ਜਿਹੜੇ ਵੀ ਮਾਨਯੋਗ ਸੀਐਮ ਸਾਹਿਬ ਦੇ ਉੱਤੇ ਇਤਰਾਜ਼ ਕਰ ਰਹੇ ਨੇ, ਜਿਹੜੇ ਵੀ ਲੋਕ ਇਸ ਚੀਜ਼ ਨੂੰ ਡਰਾਮੇਬਾਜ਼ੀ ਦੱਸ ਰਹੇ ਨੇ, ਮੈਨੂੰ ਤਾਂ ਉਹਨਾਂ ਦੀ ਬਿਮਾਰ ਮਾਨਸਿਕਤਾ ਤੇ ਅਹ, ਤਰਸ ਆ ਰਿਹਾ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਸਮੁੱਚੀ ਪੰਜਾਬ ਸਰਕਾਰ ਅੱਜ ਬਾੜ੍ਹ ਪੀੜਤਾਂ ਦੇ ਨਾਲ ਖੜੀ ਹੈ। ਪ੍ਰਸ਼ਾਸਨ ਵੱਲੋਂ ਬਹੁਤ ਜ਼ਬਰਦਸਤ ਪ੍ਰਬੰਧ ਨੇ। ਇੱਕ ਇੱਕ MLA ਸਾਹਿਬਾਨ, ਮੰਤਰੀ ਸਾਹਿਬਾਨ ਔਰ ਪਾਰਟੀ ਦਾ ਹਰ ਆਗੂ ਜਿਹਨੂੰ ਜਿਹੜੀ ਵੀ ਜ਼ਿੰਮੇਵਾਰੀ ਮਿਲੀ ਹੈ ਉਹ ਨਿਭਾ ਰਹੀ ਹੈ। ਬੰਨ ਬੰਨਣ ਦੇ ਲਈ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਲੱਗੇ ਹੋਏ ਨੇ। ਪ੍ਰਸ਼ਾਸਨ ਜਿਸ ਚੀਜ਼ ਦੀ ਵੀ ਲੋਕ ਮੰਗ ਕਰ ਰਹੇ ਨੇ, ਉਹਨਾਂ ਦੀ ਅੱਧੀ ਜ਼ਮਾਨਤ ਤੇ ਮੰਗ ਪੂਰੀ ਹੋਈ ਹੈ। ਅੱਜ ਇਹ ਸਮਾਂ ਔਖਾ ਹੈ ਔਰ ਇਸ ਔਖੀ ਘੜੀ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜੀ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚੋ ਔਰ ਇਸ ਘੜੀ ਦੇ ਵਿੱਚ ਆਪਾਂ ਸਾਰੇ ਏਕਤਾ ਦਾ ਸਬੂਤ ਦਈਏ। ਆਪਾਂ ਸਾਰੇ ਇਸ ਘੜੀ ਤੋਂ ਜ਼ਰੂਰ ਨਿਕਲਾਂਗੇ ਕਿਉਂਕਿ ਪ੍ਰਮਾਤਮਾ ਆਪਣੇ ਨਾਲ ਹੈ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਨੂੰ ਓਟ ਆਸਰਾ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਿਰਫ ਨੇਕ ਨੀਅਤ ਔਰ ਨੇਕ ਦਿਲੀ ਦੇ ਨਾਲ ਲੋਕਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।